ਰਾਮਕਲੀ ਮਹਲਾ ਪੰਜਵਾਂ। ਓੰਕਾਰ ਏਕ ਧੁਨ ਏਕੈ, ਏਕੈ ਰਾਗ ਅਲਾਪੈ। ਹੇ ਭਾਈ, ਪ੍ਰਭੂ ਦੇ ਦਰ ਤੇ ਰਾਸ ਪਾਉਣ ਵਾਲਾ ਉਹ ਮਨੁੱਖ ਸਿਰਫ ਇੱਕ ਪਰਮਾਤਮਾ ਦੇ ਚਰਨਾਂ ਵਿੱਚ ਲਿਵ ਲਾਈ ਰੱਖਦਾ ਹੈ, ਸਿਰਫ ਪਰਮਾਤਮਾ ਦੀ ਸਿਫਤ ਸਲਾਹ ਦਾ ਗੀਤ ਗਾਉਂਦਾ ਰਹਿੰਦਾ ਹੈ। ਏਕਾ ਦੇਸੀ ਏਕ ਦਿਖਾਵੈ, ਏਕੋ ਰਹਿਆ ਵਿਆਪੈ। ਸਿਰਫ ਪਰਮਾਤਮਾ ਦੇ ਚਰਨਾਂ ਵਿੱਚ ਟਿਕਿਆ ਰਹਿੰਦਾ ਹੈ, ਹੋਰਨਾਂ ਨੂੰ ਵੀ ਇੱਕ ਪਰਮਾਤਮਾ ਦਾ ਹੀ ਉਪਦੇਸ਼ ਕਰਦਾ ਹੈ। ਉਸ ਰਾਸਧਾਰੀਏ ਨੂੰ ਇੱਕ ਪਰਮਾਤਮਾ ਹੀ ਹਰ ਥਾਂ ਵਸਦਾ ਦਿਸਦਾ ਹੈ। ਏਕਾ ਸੁਰਤ ਏਕਾ ਹੀ ਸੇਵਾ, ਏਕੋ ਗੁਰ ਤੇ ਜਾਪੈ। ਉਸ ਦੀ ਸੁਰਤ ਸਿਰਫ ਪਰਮਾਤਮਾ ਵਿੱਚ ਹੀ ਲੱਗੀ ਰਹਿੰਦੀ ਹੈ। ਉਹ ਸਿਰਫ ਪ੍ਰਭੂ ਦੀ ਹੀ ਭਗਤੀ ਕਰਦਾ ਹੈ। ਗੁਰੂ ਪਾਸੋਂ ਸਿੱਖਿਆ ਲੈ ਕੇ ਉਹ ਸਿਰਫ ਪਰਮਾਤਮਾ ਦਾ ਹੀ ਨਾਮ ਜਪਦਾ ਰਹਿੰਦਾ ਹੈ। ਭਲੋ ਭਲੋ ਰੇ ਕੀਰਤਨੀਆ। ਹੇ ਭਾਈ, ਉਹੀ ਹੈ ਸਭ ਤੋਂ ਚੰਗਾ ਰਾਸਧਾਰੀਆ। ਰਾਮ ਰਮਾ ਰਾਮਾ ਗੁਣ ਗਾਓ। ਜਿਹੜਾ ਮਨੁੱਖ ਸਰਵ ਵਿਆਪਕ ਪਰਮਾਤਮਾ ਦੇ ਗੁਣ ਗਾਉਂਦਾ ਹੈ। ਛੋਡ ਮਾਇਆ ਕੇ ਧੰਧ ਸੁਆਉ ਰਹਾਉ, ਅਤੇ ਮਾਇਆ ਦੇ ਧੰਦੇ ਛੱਡ ਕੇ, ਮਾਇਆ ਦੀ ਗਰਜ ਛੱਡ ਕੇ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਂਦਾ ਹੈ। ਪੰਚ ਬਚਿੱਤਰ ਕਰੇ ਸੰਤੋਖਾ, ਸਾਤ ਸੁਰਾਂ ਲੈ ਚਾਲੈ। ਹੇ ਭਾਈ, ਪ੍ਰਭੂ ਦੇ ਦਰ ਤੇ ਰਾਸਧਾਰੀਆ ਸਤ ਸੰਤੋਖ ਆਦਿ ਗੁਣਾਂ ਨੂੰ ਪੰਜ ਕਿਸਮ ਦੇ ਸਾਜ਼ ਬਣਾਉਂਦਾ ਹੈ। ਪ੍ਰਭੂ ਚਰਨਾਂ ਵਿੱਚ ਲੀਨ ਰਹਿ ਕੇ ਉਹ ਦੁਨੀਆ ਦੀ ਕਿਰਤ ਕਾਰ ਕਰਦਾ ਹੈ। ਇਹੀ ਉਸ ਵਾਸਤੇ ਸਾ ਰੇ ਸਾ ਰੇ ਆਦਿ ਸੱਤ ਸੁਰਾਂ ਦਾ ਅਲਾਪ ਹੈ। ਬਾਜਾ ਮਾਣ ਤਾਣ ਤਜ ਤਾਨਾ, ਪਾਉ ਨ ਬੀਂਗਾ ਘਾਲੈ। ਉਹ ਮਨੁੱਖ ਆਪਣੀ ਤਾਕਤ ਦਾ ਭਰੋਸਾ ਤਿਆਗਦਾ ਹੈ। ਇਹੀ ਉਸ ਦਾ ਵਾਜਾ ਵਜਾਣਾ ਹੈ। ਉਹ ਮਨੁੱਖ ਮੰਦੇ ਪਾਸੇ ਪੈਰ ਨਹੀਂ ਧਰਦਾ। ਇਹੀ ਉਸ ਵਾਸਤੇ ਤਾਨ ਪਲਟਣਾ ਅਲਾਪ ਹੈ। ਫੇਰੀ ਫੇਰ ਨ ਹੋਵੈ ਕਬਹੀ, ਏਕ ਸ਼ਬਦ ਬੰਧ ਪਾਲੈ। ਉਹ ਮਨੁੱਖ ਗੁਰੂ ਦੇ ਸ਼ਬਦ ਨੂੰ ਆਪਣੇ ਪੱਲੇ ਬੰਨ੍ਹੀ ਰੱਖਦਾ ਹੈ, ਹਿਰਦੇ ਵਿੱਚ ਵਸਾਈ ਰੱਖਦਾ ਹੈ। ਇਸ ਸ਼ਬਦ ਦੀ ਬਰਕਤ ਨਾਲ ਉਸ ਨੂੰ ਕਦੇ ਜਨਮ ਮਰਨ ਦਾ ਗੇੜ ਨਹੀਂ ਹੁੰਦਾ। ਇਹੀ ਰਾਸ ਪਾਣ ਵੇਲੇ ਉਸ ਦੀ ਨਾਚ ਘੁਆਂਟਣੀ ਹੈ।
ਨਾਰਦੀ ਨਰਹਰ ਜਾਹਣ ਹਦੂਰੇ। ਹੇ ਭਾਈ, ਪ੍ਰਭੂ ਦੇ ਦਰ ਦਾ ਰਾਸ ਧਾਰੀਆ ਪ੍ਰਮਾਤਮਾ ਨੂੰ ਸਦਾ ਆਪਣੇ ਅੰਗ ਸੰਗ ਜਾਣਦਾ ਹੈ। ਇਹ ਹੈ ਉਸ ਦੇ ਵਾਸਤੇ ਨਾਰਦ ਭਗਤੀ ਵਾਲਾ ਨਾਚ। ਘੁੰਗਰੂ ਖੜਕ ਤਿਆਗ ਵਿਸੂਰੇ। ਇਸ ਤਰ੍ਹਾਂ ਉਹ ਦੁਨੀਆ ਦੇ ਸਾਰੇ ਚਿੰਤਾ ਝੋਰੇ ਤਿਆਗ ਦਿੰਦਾ ਹੈ। ਇਹ ਹੈ ਉਸ ਦੇ ਲਈ ਘੁੰਗਰੂਆਂ ਦੀ ਛਣਕਾਰ। ਸਹਜ ਆਨੰਦ ਦਿਖਾਵੈ ਭਾਵੈ। ਪ੍ਰਭੂ ਦੇ ਦਰ ਦਾ ਰਾਸ ਧਾਰੀ ਆਤਮਿਕ ਅਡੋਲਤਾ ਦਾ ਸੁੱਖ ਮਾਣਦਾ ਹੈ, ਮਾਨੋ ਨਿਰਤਕਾਰੀ ਦੇ ਕਲੋਲ ਵਿਖਾ ਰਿਹਾ ਹੈ। ਇਹ ਨਿਰਤਕਾਰੀ ਜਨਮ ਨਾ ਆਵੈ। ਹੇ ਭਾਈ, ਜਿਹੜਾ ਵੀ ਮਨੁੱਖ ਇਹ ਨਿਰਤਕਾਰੀ ਕਰਦਾ ਹੈ, ਉਹ ਜਨਮਾਂ ਦੇ ਗੇੜ ਵਿੱਚ ਨਹੀਂ ਪੈਂਦਾ। ਜੇ ਕੋ ਆਪਣੇ ਠਾਕੁਰ ਭਾਵੈ, ਕੋਟ ਮਧ ਇਹ ਕੀਰਤਨ ਗਾਵੈ। ਹੇ ਭਾਈ, ਜੇ ਕਰੋੜਾਂ ਵਿੱਚੋਂ ਕੋਈ ਮਨੁੱਖ ਆਪਣੇ ਪ੍ਰਮਾਤਮਾ ਨੂੰ ਪਿਆਰਾ ਲੱਗਣ ਲੱਗ ਪੈਂਦਾ ਹੈ, ਤਾਂ ਉਹ ਪ੍ਰਭੂ ਦਾ ਇਹ ਕੀਰਤਨ ਗਾਉਂਦਾ ਹੈ। ਸਾਧ ਸੰਗਤ ਕੀ ਜਾਵ ਟੇਕ, ਮੈਂ ਤਾਂ ਸਾਧ ਸੰਗਤ ਦੀ ਸ਼ਰਣੀ ਪੈਂਦਾ ਹਾਂ। ਕਹੁ ਨਾਨਕ ਤਿਸ ਕੀਰਤਨ ਏਕ। ਕਿਉਂਕਿ ਹੇ ਨਾਨਕ ਆਖ, ਸਾਧ ਸੰਗਤ ਨੂੰ ਕੀਰਤਨ ਹੀ ਜ਼ਿੰਦਗੀ ਦਾ ਇੱਕੋ ਇੱਕ ਸਹਾਰਾ ਹੈ। ਰਾਮਕਲੀ ਮਹੱਲਾ ਪੰਜਵਾਂ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ। ਹੇ ਭਾਈ, ਕੋਈ ਮਨੁੱਖ ਪਰਮਾਤਮਾ ਦਾ ਨਾਮ ਰਾਮ ਰਾਮ ਉਚਾਰਦਾ ਹੈ ਤੇ ਕੋਈ ਉਸ ਨੂੰ ਖੁਦਾਏ ਖੁਦਾਏ ਆਖਦਾ ਹੈ। ਕੋਈ ਸੇਵੈ ਗੁਸਈਆ, ਕੋਈ ਅੱਲਾ। ਕੋਈ ਮਨੁੱਖ ਉਸ ਨੂੰ ਗੁਸਾਈ ਆਖ ਕੇ ਉਸ ਦੀ ਭਗਤੀ ਕਰਦਾ ਹੈ, ਕੋਈ ਅੱਲਾ ਆਖ ਕੇ ਬੰਦਗੀ ਕਰਦਾ ਹੈ। ਕਾਰਨ ਕਰਨ ਕਰੀਮ, ਹੇ ਸਾਰੇ ਜਗਤ ਦੇ ਮੂਲ, ਹੇ ਬਖਸ਼ਿੰਦ, ਕਿਰਪਾ ਧਾਰ ਰਹੀਮ। ਰਹਾਉ। ਹੇ ਕਿਰਪਾਲ, ਹੇ ਰਹਿਮ ਕਰਨ ਵਾਲੇ, ਜੀਵਾਂ ਨੇ ਆਪੋ ਆਪਣੇ ਧਰਮ ਪੁਸਤਕਾਂ ਦੀ ਬੋਲੀ ਅਨੁਸਾਰ ਤੇਰੇ ਵੱਖ-ਵੱਖ ਨਾਮ ਰੱਖੇ ਹੋਏ ਹਨ, ਪਰ ਤੂੰ ਸਭ ਦਾ ਸਾਂਝਾ ਹੈ। ਕੋਈ ਨਾਵੈ ਤੀਰਥ, ਕੋਈ ਹਜ ਜਾਏ। ਹੇ ਭਾਈ, ਕੋਈ ਮਨੁੱਖ ਕਿਸੇ ਤੀਰਥ ਉੱਤੇ ਇਸ਼ਨਾਨ ਕਰਦਾ ਹੈ, ਕੋਈ ਮਨੁੱਖ ਮੱਕੇ ਹਜ ਕਰਨ ਵਾਸਤੇ ਜਾਂਦਾ ਹੈ। ਕੋਈ ਕਰੇ ਪੂਜਾ, ਕੋਈ ਸਿਰ ਨਿਵਾਏ। ਕੋਈ ਮਨੁੱਖ ਪ੍ਰਭੂ ਦੀ ਮੂਰਤੀ ਬਣਾ ਕੇ ਪੂਜਾ ਕਰਦਾ ਹੈ, ਕੋਈ ਨਮਾਜ਼ ਪੜ੍ਹਦਾ ਹੈ।
ਕੋਈ ਪੜ੍ਹੈ ਵੇਦ, ਕੋਈ ਕਤੇਬ। ਹੇ ਭਾਈ, ਕੋਈ ਹਿੰਦੂ ਵੇਦ ਆਦਿਕ ਧਰਮ ਪੁਸਤਕ ਪੜ੍ਹਦਾ ਹੈ, ਕੋਈ ਮੁਸਲਮਾਨ ਆਦਿਕ ਕੁਰਾਨ, ਅੰਜੀਲ ਆਦਿਕ ਪੜ੍ਹਦਾ ਹੈ। ਕੋਈ ਓਢੈ ਨੀਲ, ਕੋਈ ਸੁਪੇਦ। ਕੋਈ ਮੁਸਲਮਾਨ ਹੋ ਕੇ ਨੀਲੇ ਕੱਪੜੇ ਪਹਿਨਦਾ ਹੈ, ਕੋਈ ਹਿੰਦੂ ਚਿੱਟੇ ਬਸਤਰ ਪਾਉਂਦਾ ਹੈ। ਕੋਈ ਕਹੈ ਤੁਰਕ, ਕੋਈ ਕਹੈ ਹਿੰਦੂ। ਹੇ ਭਾਈ, ਕੋਈ ਮਨੁੱਖ ਆਖਦਾ ਹੈ ਮੈਂ ਮੁਸਲਮਾਨ ਹਾਂ, ਕੋਈ ਆਖਦਾ ਹੈ ਮੈਂ ਹਿੰਦੂ ਹਾਂ। ਕੋਈ ਬਾਛੈ ਭਿਸਤ, ਕੋਈ ਸੁਰਗਿੰਦੂ। ਕੋਈ ਮਨੁੱਖ ਪਰਮਾਤਮਾ ਪਾਸੋਂ ਬਹਿਸ਼ਤ ਮੰਗਦਾ ਹੈ, ਕੋਈ ਸੁਰਗ ਮੰਗਦਾ ਹੈ। ਕਹੋ ਨਾਨਕ ਜਿਨ ਹੁਕਮ ਪਛਾਤਾ। ਹੇ ਨਾਨਕ ਆਖ, ਜਿਸ ਮਨੁੱਖ ਨੇ ਪ੍ਰਮਾਤਮਾ ਦਾ ਹੁਕਮ ਪਛਾਣਿਆ, ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ, ਉਸ ਨੇ ਮਾਲਕ ਪ੍ਰਭੂ ਦਾ ਭੇਤ ਪਾ ਲਿਆ ਕਿ ਉਸ ਨੂੰ ਕਿਵੇਂ ਪ੍ਰਸੰਨ ਕਰ ਸਕੀਦਾ ਹੈ। ਰਾਮਕਲੀ ਮਹੱਲਾ ਪੰਜਵਾਂ। ਪਵਨੇ ਮੈਂ ਪਵਨ ਸਮਾਇਆ। ਹੇ ਭਾਈ, ਜਦੋਂ ਅਸੀਂ ਇਹ ਸਮਝਦੇ ਹਾਂ ਕਿ ਕੋਈ ਪ੍ਰਾਣੀ ਮਰ ਗਿਆ ਹੈ, ਅਸਲ ਵਿੱਚ ਇਹ ਹੁੰਦਾ ਹੈ ਕਿ ਉਸ ਦੇ ਪੰਜ ਤੱਤੀ ਸਰੀਰ ਵਿੱਚੋਂ ਸਵਾਸ ਹਵਾ ਵਿੱਚ ਮਿਲ ਜਾਂਦੇ ਹਨ। ਜੋਤੀ ਮੈਂ ਜੋਤ ਰਲ ਜਾਇਆ। ਜੀਵਾਤਮਾ ਸਰਵ ਵਿਆਪਕ ਜੋਤ ਨਾਲ ਜਾ ਰਲਦਾ ਹੈ। ਮਾਟੀ ਮਾਟੀ ਹੋਈ ਏਕ। ਸਰੀਰ ਦੀ ਮਿੱਟੀ ਧਰਤੀ ਦੀ ਮਿੱਟੀ ਨਾਲ ਮਿਲ ਜਾਂਦੀ ਹੈ। ਰੋਵਨ ਹਾਰੇ ਕੀ ਕਵਨ ਟੇਕ। ਮੋਏ ਨੂੰ ਰੋਣ ਵਾਲਾ ਭੁਲੇਖੇ ਦੇ ਕਾਰਨ ਹੀ ਰੋਂਦਾ ਹੈ। ਕੌਣ ਮੂਆ ਰੇ ਕੌਣ ਮੂਆ। ਹੇ ਭਾਈ, ਅਸਲ ਵਿੱਚ ਕੋਈ ਵੀ ਜੀਵ ਆਤਮਾ ਮਰਦਾ ਨਹੀਂ, ਇਹ ਗੱਲ ਪੱਕੀ ਹੈ। ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤਉ ਚਲਤ ਭਇਆ। ਰਹਾਉ। ਜਿਹੜਾ ਕੋਈ ਗੁਰਮੁਖ ਪਰਮਾਤਮਾ ਨਾਲ ਡੂੰਘੀ ਸਾਂਝ ਪਾਉਂਦਾ ਹੈ, ਉਸ ਨੂੰ ਮਿਲ ਕੇ ਬੇਸ਼ੱਕ ਵਿਚਾਰ ਕਰ ਲਓ, ਜੰਮਣ ਮਰਨ ਵਾਲੀ ਤਾਂ ਇਹ ਇੱਕ ਖੇਡ ਬਣੀ ਹੋਈ ਹੈ। ਅਗਲੀ ਕਿਛ ਖਬਰ ਨਾ ਪਾਈ। ਹੇ ਭਾਈ, ਕਿਸੇ ਦੇ ਸਰੀਰਕ ਵਿਛੋੜੇ ਤੇ ਰੋਣ ਵਾਲਾ ਪ੍ਰਾਣੀ ਉਸ ਵੇਲੇ ਅਗਾਂਹ ਸਦਾ ਬੀਤਣ ਵਾਲੀ ਗੱਲ ਨਹੀਂ ਸਮਝਦਾ। ਰੋਵਨਹਾਰ ਪੇ ਊਠ ਸਿਧਾਈ। ਕਿ ਜਿਹੜਾ ਹੁਣ ਕਿਸੇ ਦੇ ਵਿਛੋੜੇ ਤੇ ਰੋ ਰਿਹਾ ਹੈ, ਆਖਰ ਉਸ ਨੇ ਵੀ ਇੱਥੋਂ ਕੂਚ ਕਰ ਜਾਣਾ ਹੈ। ਭਰਮ ਮੋਹ ਕੇ ਬਾਂਧੇ ਬੰਦ। ਹੇ ਭਾਈ, ਜੀਵਾਂ ਨੂੰ ਭਰਮ ਅਤੇ ਮੋਹ ਦੇ ਬੰਧਨ ਬੱਝੇ ਹੋਏ ਹਨ। ਸੁਪਨ ਭਇਆ ਪਖਲਾਏ ਅੰਧ। ਜੀਵਾਤਮਾ ਅਤੇ ਸਰੀਰ ਦਾ ਮਿਲਾਪ ਤਾਂ ਸੁਪਨੇ ਵਾਂਗ ਹੈ। ਇਹ ਆਖਰ ਸੁਪਨਾ ਹੋ ਕੇ ਬੀਤ ਜਾਂਦਾ ਹੈ। ਮਾਇਆ ਦੇ ਮੋਹ ਵਿੱਚ ਅੰਨ੍ਹਾ ਹੋਇਆ ਜੀਵ ਵਿਅਰਥ ਹੀ ਬਰੜਾਉਂਦਾ ਰਹਿੰਦਾ ਹੈ।
ਏ ਤੋ ਰਚਨ ਰਚਿਆ ਕਰਤਾਰ। ਹੇ ਭਾਈ, ਇਹ ਜਗਤ ਦਾ ਕਰਤਾਰ ਨੇ, ਖੇਡ ਕਰਤਾਰ ਨੇ, ਮਾਲਕ ਨੇ ਰਚੀ ਹੋਈ ਹੈ। ਜਗਤ ਤਾਂ ਕਰਤਾਰ ਨੇ ਰਚਿਆ ਹੋਇਆ ਹੈ। ਆਵਤ ਜਾਵਤ ਹੁਕਮ ਅਪਾਰ। ਉਸ ਕਰਤਾਰ ਦੇ ਕਦੇ ਖਤਮ ਨਾ ਹੋਣ ਵਾਲੇ ਹੁਕਮ ਵਿੱਚ ਵੀ ਜੀਵ ਇੱਥੇ ਆਉਂਦੇ ਰਹਿੰਦੇ ਹਨ ਤੇ ਇੱਥੋਂ ਜਾਂਦੇ ਰਹਿੰਦੇ ਹਨ। ਨਾ ਕੋ ਮੂਆ ਨਾ ਮਰਣੈ ਜੋਗ। ਉਂਝ ਕੋਈ ਵੀ ਜੀਵ ਆਤਮਾ ਕਦੇ ਮਰਦਾ ਨਹੀਂ, ਕਿਉਂਕਿ ਇਹ ਮਰਨ ਜੋਗਾ ਹੀ ਨਹੀਂ ਹੈ। ਨਾ ਬਿਨਸੈ ਅਵਿਨਾਸ਼ੀ ਹੋਗ। ਇਹ ਜੀਵ ਆਤਮਾ ਕਦੇ ਨਾਸ਼ ਨਹੀਂ ਹੁੰਦਾ, ਇਸ ਦਾ ਅਸਲਾ ਜੋ ਸਦਾ ਕਾਇਮ ਰਹਿਣ ਵਾਲਾ ਹੀ ਹੋਇਆ ਹੈ। ਜੋ ਇਹ ਜਾਣੋ ਸੋ ਇਹ ਨਾਹਿ। ਹੇ ਭਾਈ, ਤੁਸੀਂ ਇਸ ਜੀਵ ਆਤਮਾ ਨੂੰ ਜਿਹੋ ਜਿਹਾ ਸਮਝ ਰਹੇ ਹੋ, ਇਹ ਉਹੋ ਜਿਹਾ ਨਹੀਂ ਹੈ। ਜਾਣਨਹਾਰੇ ਕੋ ਬਲ ਜਾਉ। ਮੈਂ ਉਸ ਮਨੁੱਖ ਤੋਂ ਕੁਰਬਾਨ ਹਾਂ ਜਿਸ ਨੇ ਇਸ ਅਸਲੀਅਤ ਨੂੰ ਸਮਝ ਲਿਆ ਹੈ, ਜਿਹਨੇ ਅਸਲੀਅਤ ਜਾਣ ਲਈ ਹੈ। ਕਹੋ ਨਾਨਕ ਗੁਰ ਭਰਮ ਚੁਕਾਇਆ। ਹੇ ਨਾਨਕ, ਆਖ ਗੁਰੂ ਨੇ ਜਿਸ ਦਾ ਭੁਲੇਖਾ ਦੂਰ ਕਰ ਦਿੱਤਾ। ਨਾ ਕੋਈ ਮਰੈ ਨਾ ਆਵੈ ਜਾਇਆ। ਉਹ ਮਨੁੱਖ ਮਰਨ ਤੇ ਜੰਮਣ ਦੇ ਗੇੜ ਵਿੱਚ ਨਹੀਂ ਪੈਂਦਾ, ਉਹ ਮੁੜ ਮੁੜ ਜੰਮਦਾ ਮਰਦਾ ਨਹੀਂ ਹੈ। ਰਾਮਕਲੀ ਮਹਲਾ ਪੰਜਵਾਂ। ਜਪ ਗੋਬਿੰਦ ਗੋਪਾਲ ਲਾਲ। ਹੇ ਭਾਈ, ਗੋਬਿੰਦ ਦਾ ਨਾਮ ਜਪਿਆ ਕਰ, ਸੋਹਣੇ ਗੋਪਾਲ ਦਾ ਨਾਮ ਜਪਿਆ ਕਰ। ਰਾਮ ਨਾਮ ਸਿਮਰ ਤੂੰ ਜੀਵੈ, ਫਿਰ ਨਾ ਖਾਈ ਮਹਾਕਾਲ। ਰਹਾਉ। ਹੇ ਭਾਈ, ਪ੍ਰਮਾਤਮਾ ਦਾ ਨਾਮ ਸਿਮਰਿਆ ਕਰ। ਜਿਉਂ-ਜਿਉਂ ਨਾਮ ਸਿਮਰੇਗਾ, ਤੈਨੂੰ ਉੱਚਾ ਆਤਮਿਕ ਜੀਵਨ ਮਿਲਿਆ ਰਹੇਗਾ। ਭਿਆਨਕ ਆਤਮਿਕ ਮੌਤ ਤੇਰੇ ਆਤਮਿਕ ਜੀਵਨ ਨੂੰ ਫਿਰ ਕਦੇ ਮੁਕਾ ਨਹੀਂ ਸਕੇਗੀ। ਕੋਟ ਜਨਮ ਭ੍ਰਮ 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 ਆਇਓ। ਹੇ ਭਾਈ, ਅਨੇਕਾਂ ਕਿਸਮਾਂ ਦੇ ਕਰੋੜਾਂ ਜਨਮਾਂ ਵਿੱਚ ਭਟਕ ਕੇ ਹੁਣ ਤੂੰ ਮਨੁੱਖਾ ਜਨਮ ਵਿੱਚ ਆਇਆ ਹੈ। ਵੱਡੇ ਭਾਗ ਸਾਧ ਸੰਗ ਪਾਇਓ। ਤੇ ਇੱਥੇ ਵੱਡੀ ਕਿਸਮਤ ਨਾਲ ਤੈਨੂੰ ਗੁਰੂ ਦਾ ਸਾਥ ਮਿਲ ਗਿਆ ਹੈ। ਬਿਨ ਗੁਰ ਪੂਰੇ ਨਾਹੀ ਉਧਾਰ। ਪੂਰੇ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਅਨੇਕਾਂ ਜੂਨਾਂ ਤੋਂ ਪਾਰ ਉਤਾਰਾ ਨਹੀਂ ਹੋ ਸਕਦਾ। ਜੀਂਦੇ ਜੀ ਜੂਨਾਂ ਵਿੱਚ ਪੈਂਦਾ ਹੈ ਬੰਦਾ, ਧਿਆਨ 'ਚ ਰੱਖਿਓ। ਬਾਬਾ ਨਾਨਕ ਆਖੈ ਇਹ ਵਿਚਾਰ। ਹੇ ਭਾਈ, ਨਾਨਕ ਤੈਨੂੰ ਇਹ ਵਿਚਾਰ ਦੀ ਗੱਲ ਦੱਸਦਾ ਹੈ।
ਰਾਮਕਲੀ, ਰਾਗ ਰਾਮਕਲੀ, ਮਹਲਾ ਪੰਜਵਾਂ, ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਚਾਰ ਪੁਕਾਰੈ ਨਾ ਤੂੰ ਮਾਨੈ। ਹੇ ਜੋਗੀ, ਚਾਰ ਵੇਦ ਪੁਕਾਰ ਪੁਕਾਰ ਕੇ ਆਖ ਰਹੇ ਹਨ ਕਿ ਸਭ ਜੀਵਾਂ ਵਿੱਚ ਰੱਬੀ ਜੋਤ ਰੂਪ ਸੁੰਦਰ ਕਿੰਗਰੀ ਹਰ ਥਾਂ ਵੱਜ ਰਹੀ ਹੈ, ਪਰ ਤੂੰ ਯਕੀਨ ਨਹੀਂ ਕਰਦਾ। ਖਟ ਭੀ ਏਕਾ ਬਾਹਤ ਵਖਾਨੈ। ਹੇ ਜੋਗੀ, ਛੇ ਸ਼ਾਸਤਰ ਵੀ ਇਹੀ ਗੱਲ ਬਿਆਨ ਕਰ ਰਹੇ ਹਨ। 10 ਅਸ਼ਟੀ ਮਿਲ ਏਕੋ ਕਹਿਆ। 18 ਪੁਰਾਣਾਂ ਨੇ ਮਿਲ ਕੇ ਵੀ ਇਹੋ ਬਚਨ ਆਖਿਆ ਹੈ। ਤਾਂ ਭੀ ਜੋਗੀ ਭੇਦ ਨਾ ਲਹਿਆ। ਪਰ ਹੇ ਜੋਗੀ, ਹਰੇਕ ਹਿਰਦੇ ਵਿੱਚ ਵੱਜ ਰਹੀ ਸੋਹਣੀ ਕਿੰਗ ਦਾ ਭੇਤ ਤੂੰ ਨਹੀਂ ਸਮਝਿਆ। ਕਿੰਗੁਰੀ ਅਨੂਪ ਵਾਜੈ। ਵੇਖ, ਅੱਗੇ ਹੀ ਸੁੰਦਰ ਕਿੰਗ ਬੜੀ ਸੋਹਣੀ ਵੱਜ ਰਹੀ ਹੈ। ਜੋਗੀਆ ਮਤਵਾਰੋ ਰੇ। ਰਹਾਉ। ਆਪਣੀ ਨਿੱਕੀ ਜਿਹੀ ਕਿੰਗ ਵਜਾਉਣ ਵਿੱਚ ਮਸਤ ਹੇ ਜੋਗੀ, ਹਰੇਕ ਜੀਵ ਦੇ ਹਿਰਦੇ ਵਿੱਚ ਰੱਬੀ ਰੌਂ ਚੱਲ ਰਹੀ ਹੈ, ਇਹੀ ਸੋਹਣੀ ਕਿੰਗ ਹੈ। ਤੂੰ ਕਿਉਂ ਮਤਵਾਲਾ ਹੋਇਆ ਹੈ ਆਪਣੀ ਵੱਖਰੀ ਤਰ੍ਹਾਂ ਦੀ ਕਿੰਗ ਵਜਾਉਣ ਵਿੱਚ? ਪ੍ਰਥਮੈ ਵਸਿਆ ਸਤ ਕਾ ਖੇੜਾ। ਹੇ ਜੋਗੀ, ਤੂੰ ਇਹੀ ਸਮਝਦਾ ਆ ਰਿਹਾ ਹੈ ਕਿ ਪਹਿਲੇ ਯੁੱਗ ਸਤਯੁਗ ਵਿੱਚ ਦਾਨ ਦਾ ਨਗਰ ਵਸਦਾ ਸੀ, ਭਾਵ ਦਾਨ ਕਰਨ ਦਾ ਕਰਮ ਪ੍ਰਧਾਨ ਸੀ। ਤ੍ਰਿਤੀਏ ਮੈਂ ਕਿਛ ਭਇਆ ਦੁਤੇੜਾ। ਅਤੇ ਤ੍ਰੇਤੇ ਯੁੱਗ ਵਿੱਚ ਧਰਮ ਦੇ ਅੰਦਰ ਕੁਝ ਤਰੇੜ ਆ ਗਈ, ਧਰਮ ਬਲਦ ਦੀਆਂ ਤਿੰਨ ਲੱਤਾਂ ਰਹਿ ਗਈਆਂ। ਦੁਤੀਆ ਅਰਧੋ ਅਰਧ ਸਮਾਇਆ। ਹੇ ਜੋਗੀ, ਤੂੰ ਇਹੀ ਨਿਸ਼ਚਾ ਬਣਾਇਆ ਹੋਇਆ ਹੈ ਕਿ ਦੁਆਪਰ ਯੁੱਗ ਅੱਧ ਵਿੱਚ ਟਿਕ ਗਿਆ, ਭਾਵ ਦੁਆਪਰ ਯੁੱਗ ਵਿੱਚ ਧਰਮ ਬਲਦ ਦੀਆਂ ਦੋ ਲੱਤਾਂ ਰਹਿ ਗਈਆਂ। ਏਕ ਰਹਿਆ ਤਾਂ ਏਕ ਦਿਖਾਇਆ। ਅਤੇ ਹੁਣ ਜਦੋਂ ਕਲਯੁਗ ਵਿੱਚ ਧਰਮ ਬਲਦ ਸਿਰਫ ਇੱਕ ਲੱਤ ਵਾਲਾ ਰਹਿ ਗਿਆ, ਤਦੋਂ ਦਾਨ, ਤਪ, ਜੱਗ ਆਦਿਕ ਦੇ ਥਾਂ ਹਰਨਾਮ ਸਿਮਰਨ ਦਾ ਇੱਕੋ ਰਸਤਾ ਮੂਰਤੀ ਪੂਜਾ ਨੇ ਜੀਵਾਂ ਨੂੰ ਵਿਖਾਇਆ। ਪਰ ਤੈਨੂੰ ਇਹ ਭੁਲੇਖਾ ਹੈ ਕਿ ਇੱਕੋ ਪਰਮਾਤਮਾ ਦੇ ਰਚੇ ਜਗਤ ਵਿੱਚ ਵੱਖ-ਵੱਖ ਯੁੱਗਾਂ ਵਿੱਚ ਵੱਖ-ਵੱਖ ਧਰਮ ਆਦਰਸ਼ ਹੋ ਗਏ ਹਨ। ਪਰਮਾਤਮਾ ਦੀ ਬਣਾਈ ਮਰਿਆਦਾ ਸਦਾ ਇਕਸਾਰ ਰਹਿੰਦੀ ਹੈ, ਉਸ ਵਿੱਚ ਤਬਦੀਲੀ ਨਹੀਂ ਹੁੰਦੀ। ਧਿਆਨ 'ਚ ਰੱਖਿਓ ਸਰੋਤੇ ਜਨ, ਜਦੋਂ ਅਸੀਂ ਸੁਣ ਰਹੇ ਹਾਂ ਤਾਂ ਉਹ ਜੇ ਇੱਕੇ ਨੇ ਸਾਰੇ ਯੁੱਗ ਬਣਾਏ ਆ ਤੇ ਯੁੱਗ ਅਲੱਗ-ਅਲੱਗ ਉਹ ਨਹੀਂ ਬਣਾਊਗਾ। ਏਕੈ ਸੂਤ ਪਰੋਏ ਮਣੀਏ। ਵੇਖ ਹੇ ਜੋਗੀ, ਜਿਵੇਂ ਮਾਲਾ ਦੇ ਇੱਕੋ ਧਾਗੇ ਵਿੱਚ ਕਈ ਮਣਕੇ ਪਰੋਏ ਹੁੰਦੇ ਹਨ, ਗਾਂਠੀ ਭਿੰਨ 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 ਤਣੀਏ, ਤੇ ਉਸ ਮਾਲਾ ਨੂੰ ਮਨੁੱਖ ਫੇਰਦਾ ਰਹਿੰਦਾ ਹੈ। ਤਿਵੇਂ ਜਗਤ ਦੇ ਸਾਰੇ ਹੀ ਜੀਵ ਮਣਕੇ ਪ੍ਰਮਾਤਮਾ ਦੀ ਸਤਾ ਰੂਪ ਧਾਗੇ ਵਿੱਚ ਪਰੋਏ ਹੋਏ ਹਨ। ਫਿਰਤੀ ਮਾਲਾ ਬਹੁ ਬਿਧ ਪਾਏ, ਸੰਸਾਰ ਚੱਕਰ ਦੀ ਇਹ ਮਾਲਾ ਕਈ ਤਰੀਕਿਆਂ ਨਾਲ, ਕਈ ਜੁਗਤੀਆਂ ਨਾਲ ਫਿਰਦੀ ਰਹਿੰਦੀ ਹੈ। ਖਿੱਚਿਆ ਸੂਤ ਨਾ ਆਈ ਥਾਏ, ਜਦੋਂ ਖਿੰਚਿਆ ਸੂਤ ਤਾਂ ਆਈ ਥਾਏ, ਜਦੋਂ ਪਰਮਾਤਮਾ ਆਪਣੀ ਸਤਾ ਰੂਪ ਧਾਗਾ ਇਸ ਜਗਤ ਮਾਲਾ ਵਿੱਚੋਂ ਖਿੱਚ ਲੈਂਦਾ ਹੈ ਤਾਂ ਸਾਰੀ ਮਾਲਾ ਇੱਕੋ ਥਾਂ ਵਿੱਚ ਆ ਜਾਂਦੀ ਹੈ। ਸਾਰੀ ਸ੍ਰਿਸ਼ਟੀ ਇੱਕੋ ਪਰਮਾਤਮਾ ਵਿੱਚ ਹੀ ਲੀਨ ਹੋ ਜਾਂਦੀ ਹੈ। ਚੌ ਮਹਿ ਏਕੈ ਮਠ ਹੈ ਕੀਆ, ਵੇਖ ਹੇ ਜੋਗੀ, ਜੋਗੀਆਂ ਦੇ ਮਠ ਵਾਂਗ ਇਹ ਜਗਤ ਇੱਕ ਮਠ ਹੈ। ਚੌਹਾਂ ਹੀ ਯੁੱਗਾਂ ਵਿੱਚ ਸਦਾ ਤੋਂ ਹੀ ਇਹ ਜਗਤ ਮਠ ਇੱਕ ਪਰਮਾਤਮਾ ਦਾ ਹੀ ਬਣਾਇਆ ਹੋਇਆ ਹੈ। ਤਾਹ ਵਿਖੜੇ ਥਾਨ ਅਨਕ ਖਿੜਕੀਆਂ, ਇਸ ਜਗਤ ਮਠ ਵਿੱਚ ਜੀਵ ਨੂੰ ਖੁਆਰ ਕਰਨ ਲਈ ਅਨੇਕਾਂ ਵਿਕਾਰ ਰੂਪ ਔਖੇ ਥਾਂ ਹਨ ਅਤੇ ਵਿਕਾਰਾਂ ਵਿੱਚ ਫਸੇ ਜੀਵ ਵਾਸਤੇ ਅਨੇਕਾਂ ਹੀ ਜੂਨਾਂ ਹਨ, ਜਿਨ੍ਹਾਂ ਵਿੱਚੋਂ ਦੀ ਜੀਵ ਨੂੰ ਲੰਘਣਾ ਪੈਂਦਾ ਹੈ, ਜਿਵੇਂ ਕਿਸੇ ਘਰ ਦੀ ਖਿੜਕੀ ਵਿੱਚੋਂ ਦੀ ਲੰਘੀਦਾ ਹੈ। ਖੋਜਤ ਖੋਜਤ ਦੁਆਰੇ ਆਇਆ, ਹੇ ਜੋਗੀ, ਜਦੋਂ ਕੋਈ ਮਨੁੱਖ ਪਰਮਾਤਮਾ ਦੇ ਦੇਸ਼ ਦੀ ਭਾਲ ਕਰਦਾ ਕਰਦਾ ਗੁਰੂ ਦੇ ਦਰ ਤੇ ਆ ਪਹੁੰਚਦਾ ਹੈ ਤਾਂ ਨਾਨਕ ਜੋਗੀ ਮਹਲ ਘਰ ਪਾਇਆ। ਹੇ ਨਾਨਕ ਆਖ, ਤਦੋਂ ਪ੍ਰਭੂ ਚਰਨਾਂ ਵਿੱਚ ਜੁੜੇ ਉਸ ਮਨੁੱਖ ਨੂੰ ਪਰਮਾਤਮਾ ਦਾ ਮਹਲ, ਪਰਮਾਤਮਾ ਦਾ ਘਰ ਲੱਭ ਪੈਂਦਾ ਹੈ। ਇਉਂ ਕਿੰਕਰੀ ਅਨੂਪ ਵਾਜੈ, ਹੇ ਜੋਗੀ, ਇਸ ਤਰ੍ਹਾਂ ਖੋਜ ਕਰਦਿਆਂ ਕਰਦਿਆਂ ਗੁਰੂ ਦੇ ਦਰ ਤੇ ਪਹੁੰਚ ਕੇ ਮਨੁੱਖ ਨੂੰ ਸਮਝ ਆ ਜਾਂਦੀ ਹੈ ਕਿ ਹਰੇਕ ਹਿਰਦੇ ਵਿੱਚ ਪਰਮਾਤਮਾ ਦੀ ਚੇਤਨ ਸਤਾ ਦੀ ਸੁੰਦਰ ਕਿੰਗਰੀ ਵੱਜ ਰਹੀ ਹੈ। ਸੁਣ ਜੋਗੀ ਕੈ ਮਨ ਮੀਠੀ ਲਾਗੈ, ਰਹਾਉ ਦੂਜਾ। ਇਹ ਸੁੰਦਰ ਕਿੰਗਰੀ ਵੱਜਦੀ ਸੁਣ ਕੇ ਪਰਮਾਤਮਾ ਦੇ ਚਰਨਾਂ ਵਿੱਚ ਜੁੜੇ ਹੋਏ ਮਨੁੱਖ ਦੇ ਮਨ ਵਿੱਚ ਇਹ ਕਿੰਗਰੀ ਮਿੱਠੀ ਲੱਗਣ ਲੱਗ ਪੈਂਦੀ ਹੈ। ਰਾਮਕਲੀ ਮਹਲਾ ਪੰਜਵਾਂ। ਤਾਗਾ ਕਰ ਕੈ ਲਾਈ ਥਿੰਗਲੀ, ਹੇ ਜੋਗੀ, ਉਸ ਜਗਤ ਨਾਥ ਨੇ ਨਾੜੀਆਂ ਨੂੰ ਧਾਗਾ ਬਣਾ ਕੇ ਸਾਰੇ ਸਰੀਰਕ ਅੰਗਾਂ ਦੀਆਂ ਟਾਕੀਆਂ ਜੋੜ ਦਿੱਤੀਆਂ ਹਨ। ਲੌ ਨਾੜੀ ਸੁਆ ਹੈ ਅਸਥੀ, ਇਹ ਸਰੀਰ ਗੋਦੜੀ ਦੀਆਂ ਨਾੜੀਆਂ ਤਰੋਪਿਆਂ ਦਾ ਕੰਮ ਕਰ ਰਹੀਆਂ ਹਨ ਅਤੇ ਸਰੀਰ ਦੀ ਹਰੇਕ ਹੱਡੀ ਸੂਈ ਦਾ ਕੰਮ ਕਰਦੀ ਹੈ।
ਅੰਬੈ ਕਰ ਡੰਡਾ ਧਰਿਆ। ਉਸ ਨਾਥ ਨੇ ਮਾਤ ਪਿਤਾ ਦੀ ਰਕਤ ਬੂੰਦ ਨਾਲ ਸਰੀਰ ਡੰਡਾ ਖੜ੍ਹਾ ਕਰ ਦਿੱਤਾ ਹੈ। ਕਿਆ ਤੂੰ ਜੋਗੀ ਗਰਭੈ ਪਰਿਆ। ਹੇ ਜੋਗੀ, ਤੂੰ ਆਪਣੀ ਗੋਦੜੀ ਦਾ ਕੀ ਪਿਆ ਮਾਣ ਕਰਦਾ ਹੈ? ਜਪ ਨਾਥ ਦਿਨ ਰੈ ਨਾਈ। ਹੇ ਜੋਗੀ, ਤੇਰਾ ਇਹ ਸਰੀਰ ਦੋ ਦਿਨਾਂ ਦਾ ਪ੍ਰਾਹੁਣਾ ਹੈ। ਤੇਰੀ ਖਿੰਥਾ ਦੋ ਦਿਹਾਈ ਰਹਾਉ। ਦਿਨ ਰਾਤ ਜਗਤ ਦੇ ਨਾਥ ਪ੍ਰਭੂ ਦਾ ਨਾਮ ਜਪਿਆ ਕਰ। ਗਹਰੀ ਵਿਭੂਤ ਲਾਏ ਬੈਠਾ ਤਾੜੀ। ਹੇ ਜੋਗੀ, ਆਪਣੇ ਸਰੀਰ ਉੱਤੇ ਸੰਘਣੀ ਸੁਆਹ ਮਲ ਕੇ ਤੂੰ ਸਮਾਧੀ ਲਾ ਕੇ ਬੈਠਾ ਹੋਇਆ ਹੈ। ਮੇਰੀ ਮੇਰੀ ਮੁੰਦਰਾਂ ਧਾਰੀ। ਤੂੰ ਕੰਨਾਂ ਵਿੱਚ ਮੁੰਦਰਾਂ ਵੀ ਪਾਈਆਂ ਹੋਈਆਂ ਹਨ, ਪਰ ਤੇਰੇ ਅੰਦਰ ਮੇਰ ਤੇਰ ਵਸ ਰਹੀ ਹੈ। ਮੰਗੈ ਟੂਕਾ ਤ੍ਰਿਪਤ ਨਾ ਪਾਵੈ। ਹੇ ਜੋਗੀ, ਘਰ ਘਰ ਤੋਂ ਤੂੰ ਟੁੱਕਰ ਮੰਗਦਾ ਫਿਰਦਾ ਹੈ, ਤੇਰੇ ਅੰਦਰ ਸ਼ਾਂਤੀ ਨਹੀਂ ਹੈ। ਨਾਥ ਛੋਡ ਜਾਚੈ, ਨਾਥ ਛੋਡ ਜਾਚੈ ਲਾਜ ਨਾ ਆਵੈ। ਸਾਰੇ ਜਗਤ ਦੇ ਮਾਲਕ ਪ੍ਰਭੂ ਨੂੰ ਛੱਡ ਕੇ ਤੂੰ ਲੋਕਾਂ ਤੋਂ ਮੰਗਦਾ ਹੈ, ਸ਼ਰਮ ਨਹੀਂ ਆਉਂਦੀ? ਚੱਲ ਚਿੱਤ ਜੋਗੀ ਆਸਣ ਤੇਰਾ। ਹੇ ਡੋਲਦੇ ਮਨ ਵਾਲੇ ਜੋਗੀ, ਤੇਰਾ ਆਸਣ ਜਮਾਣਾ ਕਿਸੇ ਅਰਥ ਨਹੀਂ। ਸਿੰਗੀ ਵਾਜੈ ਨਿਤ ਉਦਾਸੇਰਾ। ਲੋਕਾਂ ਨੂੰ ਵਿਖਾਣ ਲਈ ਤੇਰੀ ਸਿੰਗੀ ਵੱਜ ਰਹੀ ਹੈ, ਪਰ ਤੇਰਾ ਮਨ ਸਦਾ ਭਟਕਦਾ ਫਿਰਦਾ ਹੈ। ਇਹ ਸਿੰਗੀ ਤਾਂ ਇਕਾਗਰਤਾ ਦੀ ਖਾਤਰ ਸੀ, ਪਰ ਤੂੰ ਤਾਂ ਇਕਾਗਰ ਹੋਇਆ ਹੀ ਨਹੀਂ। ਤੂੰ ਤਾਂ ਸਗੋਂ ਉਪਰਾਮ ਹੀ ਰਹਿਣਾ, ਭਟਕਦਾ ਹੀ ਰਹਿਣਾ ਹੈ। ਗੁਰ ਗੋਰਖ ਕੀ ਤੈਂ ਬੂਝ ਨਾ ਪਾਈ। ਹੇ ਜੋਗੀ, ਇਸ ਤਰ੍ਹਾਂ ਉਸ ਸਭ ਤੋਂ ਵੱਡੇ ਗੋਰਖ ਜਗਤ ਰਖਿਅਕ ਪ੍ਰਭੂ ਦੀ ਤੈਨੂੰ ਸੋਝੀ ਨਹੀਂ ਪਈ। ਫਿਰ ਫਿਰ ਜੋਗੀ ਆਵੈ ਜਾਈ। ਇਹੋ ਜਿਹਾ ਜੋਗੀ ਤਾਂ ਮੁੜ ਮੁੜ ਜਨਮ ਮਰਨ ਦੇ ਗੇੜ ਵਿੱਚ ਪਿਆ ਰਹਿੰਦਾ ਹੈ। ਜਿਸ ਨੂੰ ਹੋਆ ਨਾਥ ਕਿਰਪਾਲਾ। ਹੇ ਜੋਗੀ, ਜਿਸ ਮਨੁੱਖ ਉੱਤੇ ਸਾਰੇ ਜਗਤ ਦਾ ਨਾਥ ਦਇਆਵਾਨ ਹੁੰਦਾ ਹੈ, ਰਹਰਾਸ ਹਮਾਰੀ ਗੁਰ ਗੋਪਾਲਾ। ਉਹ ਮਨੁੱਖ ਪ੍ਰਮਾਤਮਾ ਅੱਗੇ ਹੀ ਬੇਨਤੀ ਕਰਦਾ ਹੈ ਤੇ ਆਖਦਾ ਹੈ, ਗੁਰੂ ਗੋਪਾਲ, ਸਾਡੀ ਅਰਜ਼ੋਈ ਤੇਰੇ ਦਰ ਤੇ ਹੀ ਹੈ। ਨਾਮੈ ਖਿੰਥਾ ਨਾਮੈ ਬਸਤਰ। ਤੇਰਾ ਨਾਮ ਹੀ ਮੇਰੀ ਗੋਦੜੀ ਹੈ, ਤੇਰਾ ਨਾਮ ਹੀ ਮੇਰਾ ਭਗਵਾਂ ਕੱਪੜਾ ਹੈ। ਜਨ ਨਾਨਕ ਜੋਗੀ ਹੋਆ ਅਸਥਿਰ। ਹੇ ਦਾਸ ਨਾਨਕ, ਇਹੋ ਜਿਹਾ ਮਨੁੱਖ ਅਸਲ ਜੋਗੀ ਹੈ ਅਤੇ ਉਹ ਕਦੇ ਡੋਲਦਾ ਨਹੀਂ। ਇਉਂ ਜਪਿਆ ਨਾਥ ਦਿਨ ਰੈ ਨਾਈ। ਹੇ ਜੋਗੀ, ਜਿਸ ਮਨੁੱਖ ਨੇ ਦਿਨ ਰਾਤ ਇਸ ਤਰ੍ਹਾਂ ਜਗਤ ਦੇ ਨਾਥ ਨੂੰ ਸਿਮਰਿਆ ਹੈ, ਹੁਣ ਪਾਇਆ ਗੁਰ ਗੋਸਾਈ ਰਹਾਉ।
ਉਸ ਨੇ ਇਸੇ ਜਨਮ ਵਿੱਚ ਉਸ ਸਭ ਤੋਂ ਵੱਡੇ ਜਗਨਨਾਥ ਦਾ ਮਿਲਾਪ ਹਾਸਲ ਕਰ ਲਿਆ। ਰਹਾਉ ਦੂਜਾ। ਰਾਮਕਲੀ ਮਹਲਾ ਪੰਜਵਾਂ। ਕਰਨ ਕਰਾਵਨ ਸੋਈ। ਹੇ ਭਾਈ, ਉਹ ਪਰਮਾਤਮਾ ਹੀ ਸਭ ਕੁਝ ਕਰਨ ਦੇ ਯੋਗ ਹੈ ਤੇ ਸਭ ਵਿੱਚ ਵਿਆਪਕ ਹੋ ਕੇ ਸਭ ਜੀਵਾਂ ਪਾਸੋਂ ਕਰਾਉਣ ਵਾਲਾ ਹੈ। ਆਨ ਨ ਦੀਸੈ ਕੋਈ, ਉਹਦੇ ਤੋਂ ਬਿਨਾਂ ਹੋਰ ਕੋਈ ਨਹੀਂ ਹੈ। ਠਾਕੁਰ ਮੇਰਾ ਸੁਘੜ ਸੁਜਾਨਾ, ਮੇਰਾ ਠਾਕੁਰ ਸੋਹਣੀ ਘਾੜਤ ਕਰਨ ਵਾਲਾ ਤੇ ਸਿਆਣਾ ਹੈ। ਗੁਰਮੁਖ ਮਿਲਿਆ ਰੰਗ ਮਾਨਾ, ਗੁਰੂ ਦੇ ਸਨਮੁਖ ਹੋਇਆਂ ਐਸਾ ਪ੍ਰਭੂ ਮਿਲਦਾ ਹੈ ਤੇ ਉਹਦਾ ਆਤਮਿਕ ਆਨੰਦ ਜੀਵ ਮਾਣਦਾ ਹੈ। ਐਸੋ ਰੇਹ ਹਰ ਰਸ ਮੀਠਾ, ਹੇ ਭਾਈ, ਪ੍ਰਮਾਤਮਾ ਦੇ ਨਾਮ ਦਾ ਸਵਾਦ ਇਸ ਤਰ੍ਹਾਂ ਦਾ ਅਚਰਜ ਮਿੱਠਾ ਹੈ। ਗੁਰਮੁਖ ਕਿਨੈ ਵਿਰਲੇ ਡੀਠਾ। ਰਹਾਉ। ਕਿਸੇ ਵਿਰਲੇ ਮਨੁੱਖ ਨੇ ਗੁਰੂ ਦੀ ਸ਼ਰਨ ਪੈ ਕੇ ਇਸ ਦਾ ਸਵਾਦ ਤੱਕਿਆ ਹੈ, ਇਸ ਨੂੰ ਵੇਖਿਆ ਹੈ। ਨਿਰਮਲ ਜੋਤ ਅੰਮ੍ਰਿਤ ਹਰ ਨਾਮ, ਹੇ ਭਾਈ, ਉਸ ਪ੍ਰਮਾਤਮਾ ਦਾ ਨੂਰ ਮੈਲ ਰਹਿਤ ਹੈ, ਉਸ ਦਾ ਨਾਮ ਆਤਮਿਕ ਜੀਵਨ ਦੇਣ ਵਾਲਾ ਜਲ ਸਮਝੋ। ਪੀਵਤ ਅਮਰ ਭਏ ਨਿਹਕਾਮ, ਉਸ ਨਾਮ ਅੰਮ੍ਰਿਤ ਨੂੰ ਪੀਂਦਿਆਂ ਹੀ ਮਨੁੱਖ ਅਟਲ ਆਤਮਿਕ ਜੀਵਨ ਵਾਲੇ ਅਤੇ ਵਾਸ਼ਨਾ ਰਹਿਤ ਹੋ ਜਾਂਦੇ ਹਨ। ਤਨ ਮਨ ਸ਼ੀਤਲ ਅਗਨ ਨਿਵਾਰੀ, ਉਹਨਾਂ ਦਾ ਤਨ, ਉਹਨਾਂ ਦਾ ਮਨ ਸ਼ਾਂਤ ਹੋ ਜਾਂਦਾ ਹੈ। ਪਰਮਾਤਮਾ ਉਹਨਾਂ ਦੇ ਅੰਦਰੋਂ ਤ੍ਰਿਸ਼ਨਾ ਦੀ ਅੱਗ ਬੁਝਾ ਦਿੰਦਾ ਹੈ। ਆਨੰਦ ਰੂਪ ਪ੍ਰਗਟੇ ਸੰਸਾਰੀ, ਉਹ ਹਰ ਵੇਲੇ ਆਨੰਦ ਭਰਪੂਰ ਰਹਿੰਦੇ ਹਨ ਅਤੇ ਜਗਤ ਵਿੱਚ ਨਾਮੜੇ ਵਾਲੇ ਹੋ ਜਾਂਦੇ ਹਨ। ਕਿਆ ਦੇਵੋ ਜਾਂ ਸਭ ਕਿਛ ਤੇਰਾ, ਹੇ ਪ੍ਰਭੂ, ਤੇਰਾ ਉਹ ਨਾਮ ਅੰਮ੍ਰਿਤ ਪ੍ਰਾਪਤ ਕਰਨ ਵਾਸਤੇ ਮੈਂ ਤੇਰੇ ਅੱਗੇ ਕੀ ਲਿਆ ਕੇ ਧਰਾਂ, ਕਿਉਂਕਿ ਮੇਰੇ ਪਾਸ ਤਾਂ ਪਹਿਲਾਂ ਹੀ ਸਭ ਕੁਝ ਤੇਰਾ ਦਿੱਤਾ ਹੋਇਆ ਹੈ। ਸਦ ਬਲਿਹਾਰ ਜਾਉ ਲੱਖ ਬੇਰਾ, ਹੇ ਪ੍ਰਭੂ, ਮੈਂ ਤੈਥੋਂ ਸਦਾ ਹੀ ਲੱਖਾਂ ਵਾਰੀ ਸਦਕੇ ਜਾਂਦਾ। ਤਨ ਮਨ ਜੀਉ ਪਿੰਡ ਦੇ ਸਾਜਿਆ, ਇਹ ਤਨ, ਇਹ ਮਨ, ਇਹ ਜਿੰਦ, ਇਹ ਸਰੀਰ ਦੇ ਕੇ ਤੂੰ ਮੈਨੂੰ ਪੈਦਾ ਕੀਤਾ ਹੈ। ਗੁਰ ਕਿਰਪਾ ਤੇ ਨੀਚ ਨਿਵਾਜਿਆ, ਅਤੇ ਗੁਰੂ ਦੀ ਮਿਹਰ ਨਾਲ ਤੂੰ ਮੈਨੂੰ ਨਕਾਰੇ ਨੂੰ ਵਡਿਆਈ ਦਿੱਤੀ ਹੈ। ਖੋਲ ਕਿਵਾਰ ਮਹਲ ਬੁਲਾਇਆ, ਹੇ ਪ੍ਰਭੂ, ਮੇਰੇ ਮਨ ਦੇ ਕਿਵਾੜ ਖੋਲ ਕੇ ਤੂੰ ਮੈਨੂੰ ਆਪਣੇ ਚਰਨਾਂ ਵਿੱਚ ਜੋੜ ਲਿਆ ਹੈ। ਜੈਸਾ ਸਾ ਤੈਸਾ ਦਿਖਲਾਇਆ, ਤੂੰ ਮੈਨੂੰ ਸਾਖਿਆਤ ਆਪਣਾ ਦੀਦਾਰ ਬਖਸ਼ਿਆ ਹੈ। ਕਹੁ ਨਾਨਕ ਸਭ ਪੜਦਾ ਟੂਟਾ, ਹੇ ਨਾਨਕ ਆਖ, ਤੇਰੇ ਨਾਲੋਂ ਵਿੱਥ ਪਾਉਣ ਵਾਲਾ ਮੇਰੇ ਅੰਦਰੋਂ ਸਾਰਾ ਪਰਦਾ ਹੁਣ ਟੁੱਟ ਗਿਆ ਹੈ। ਹਉ ਤੇਰਾ ਤੂੰ ਮੈਂ ਮਨ ਬੂਠਾ।
ਹਉ ਤੇਰਾ ਤੂੰ ਮੈਂ ਮਨ ਮੂਠਾ, ਹੁਣ ਤੂੰ ਮੇਰੇ ਮਨ ਵਿੱਚ ਆ ਵਸਿਆ ਹੈ, ਮੈਂ ਤੇਰਾ ਹੋ ਚੁੱਕਾ ਹਾਂ।